ਹੈਲੋ ਗਾਈਜ਼, ਅੱਜ ਅਸੀਂ ਆਪ ਜੀ ਨੂੰ ਲੈ ਕੇ ਚੱਲਾਂਗੇ ਹੁਸ਼ਿਆਰਪੁਰ ਦੀਆਂ ਪਹਾੜਾਂ ਵਿੱਚ। ਇੱਥੇ ਬਿੰਦਰਾਵਨ ਨਾਮ ਦਾ ਇੱਕ ਮੰਦਰ ਹੈ। ਇਹ ਮੰਦਰ ਸੋਲ੍ਹਵੀਂ ਸ਼ਤਾਬਦੀ ਤੋਂ ਟੇਢਾ ਹੈ ਅਤੇ ਜੋ ਇੱਥੇ ਸਰੋਵਰ ਸੀ ਪਾਣੀ ਵਾਲਾ, ਉਸ ਪਾ ਉੱਤੇ ਪਾਣੀ ਵੀ ਸੁੱਕ ਗਿਆ ਹੈ ਅਤੇ ਇਸ ਸਰੋਵਰ ਵਿੱਚ ਕਦੇ ਵੀ ਪਾਣੀ ਨਹੀਂ ਠਹਿਰਦਾ। ਅਸੀਂ ਆਪ ਜੀ ਨੂੰ ਲੈ ਕੇ ਚੱਲਦੇ ਹਾਂ ਇਸ ਮੰਦਰ ਦੇ ਅੰਦਰ ਅਤੇ ਜਾਣਦੇ ਹਾਂ ਇਸ ਦੇ ਇਤਿਹਾਸ ਬਾਰੇ, ਇਹ ਮੰਦਰ ਟੇਢਾ ਕਿਉਂ ਹੈ ਅਤੇ ਇੱਥੇ ਸਰੋਵਰ ਵਿੱਚ ਪਾਣੀ ਕਿਉਂ ਨਹੀਂ ਠਹਿਰਦਾ। ਇਸ ਵੇਲੇ ਅਸੀਂ ਜੋ ਬਰਿੰਦਾਵਨ ਨਾਮ ਦਾ ਮੰਦਰ ਹੈ, ਅਸੀਂ ਅੰਦਰ ਪਹੁੰਚ ਚੁੱਕੇ ਹਾਂ। ਅਸੀਂ ਆਪ ਜੀ ਨੂੰ ਇਸ ਮੰਦਰ ਦੇ ਸਾਰਾ ਵਿਖਾਵਾਂਗੇ, ਮੰਦਰ ਕਿਹੋ ਜਿਹਾ ਹੈ। ਇਸ ਮੰਦਰ ਦੀ ਬਹੁਤ ਹੀ ਮਾਨਤਾ ਹੈ। ਲੋਕੀ ਦੂਰੋਂ ਦੂਰੋਂ ਇਸ ਮੰਦਰ 'ਤੇ ਮੱਥਾ ਟੇਕਣ ਵਾਸਤੇ ਆਉਂਦੇ ਹਨ। ਬਹੁਤ ਹੀ ਵਧੀਆ ਮੰਦਰ ਹੁਸ਼ਿਆਰਪੁਰ ਦੀਆਂ ਪਹਾੜਾਂ ਵਿੱਚ। ਇਹ ਮੰਦਰ ਕਿੱਥੇ ਹੈ, ਸਾਰਾ ਮੈਂ ਆਪ ਜੀ ਨੂੰ ਦੱਸਾਂਗਾ। ਤੁਸੀਂ ਮੇਰੀ ਵੀਡੀਓ ਨੂੰ ਅੰਤ ਤੱਕ ਦੇਖਣਾ ਹੈ, ਕੱਟ ਕੱਟ ਕੇ ਵੀਡੀਓ ਨਹੀਂ ਦੇਖਣੀ, ਤਾਂ ਜੋ ਆਪ ਨੂੰ ਆਪ ਜੀ ਨੂੰ ਪੂਰਾ ਪਤਾ ਚੱਲ ਜਾਵੇ ਇਸ ਮੰਦਰ ਦੇ ਬਾਰੇ, ਮੰਦਰ ਕਿਹੋ ਜਿਹਾ ਹੈ। ਬਿੰਦਰਾ ਨਾਮ ਦਾ ਬਿੰਦਰਾਵਨ ਨਾਮ ਦਾ ਇਹ ਮੰਦਰ ਹੁਸ਼ਿਆਰਪੁਰ ਦੀਆਂ ਪਹਾੜਾਂ ਵਿੱਚ, ਜੋ ਕਿ ਇਹ ਮੰਦਰ ਸੋਲ੍ਹਵੀਂ ਸ਼ਤਾਬਦੀ ਤੋਂ ਟੇਢਾ ਹੈ। ਟੇਢਾ ਕਿਉਂ ਸੀ, ਕੀ ਕਾਰਨ ਹੈ ਅਤੇ ਇਹਦੇ ਸਰੋਵਰ ਦਾ ਪਾਣੀ ਕਿਉਂ ਸੁੱਕ ਗਿਆ, ਸਾਰਾ ਅਸੀਂ ਆਪ ਜੀ ਨੂੰ ਦੱਸਾਂਗੇ। ਪਹਿਲਾਂ ਅਸੀਂ ਇਸ ਮੰਦਰ ਦੇ ਸਾਰੇ ਪਾਸੇ ਘੁੰਮ ਕੇ ਵਿਖਾਵਾਂਗੇ ਮੰਦਰ ਕਿਹੋ ਜਿਹਾ ਹੈ। ਸਾਹਮਣੇ ਜਿੱਦਾਂ ਹੀ ਆ ਮੰਦਰ ਦਾ ਆਪਾਂ ਐਂਟਰੀ ਕਰਦੇ ਹਾਂ, ਇੱਥੇ ਰਾਧਾ ਕ੍ਰਿਸ਼ਨ ਜੀ ਦਾ ਮੰਦਰ ਹੈ। ਪਹਿਲਾਂ ਅਸੀਂ ਇੱਥੇ ਮੱਥਾ ਟੇਕਿਆ, ਰਾਧਾ ਕ੍ਰਿਸ਼ਨ ਜੀ ਦਾ ਮੰਦਰ ਇੱਥੇ ਸਾਹਮਣੇ ਬਹੁਤ ਹੀ ਵਧੀਆ ਮੰਦਰ ਹੈ ਹੁਸ਼ਿਆਰਪੁਰ ਦੀਆਂ ਪਹਾੜਾਂ ਦੇ ਵਿੱਚ। ਬਿੰਦਰਾਵਨ ਨਾਮ ਦਾ ਮੰਦਰ ਹੁਸ਼ਿਆਰਪੁਰ ਦੀਆਂ ਪਹਾੜਾਂ ਵਿੱਚ, ਜੋ ਕਿ ਇਹ ਮੰਦਰ ਟੇਢਾ ਹੈ। ਇੱਥੇ ਅਸੀਂ ਆਪ ਜੀ ਨੂੰ ਸਾਰਾ ਮੰਦਰ ਦੇ ਬਾਰੇ ਦੱਸਾਂਗੇ। ਇੱਧਰ ਇਹ ਮੰਦਰ ਹੈਗਾ ਸ਼ੇਸ਼ਨਾਗ ਜੀ ਦਾ। ਸ਼ੇਸ਼ਨਾਗ ਜੀ ਦਾ ਇਹ ਮੰਦਰ ਪ੍ਰਾਚੀਨ ਕਾਲ ਤੋਂ ਇਹ ਮੰਦਰ ਬਣਿਆ ਹੋਇਆ ਹੈ। ਤੁਸੀਂ ਵੇਖ ਸਕਦੇ ਹੋ ਅਤੇ ਕਾਫੀ ਲੋਕਾਂ ਨੇ ਸ਼ੇਸ਼ ਨਾਗ ਝੰਡਾ ਚੜ੍ਹਾਏ ਹੋਏ ਹਨ, ਜਿਨ੍ਹਾਂ ਦੀਆਂ ਸੁੱਖਣਾ ਪੂਰੀਆਂ ਹੁੰਦੀਆਂ ਹਨ। ਇਸ ਮੰਦਰ ਦੀ ਬੜੀ ਹੀ ਮਾਨਤਾ ਹੈ। ਕਹਿੰਦੇ ਇਹ ਸਰੋਵਰ ਹੈ ਜਿਹਦੇ ਵਿੱਚ ਕਦੇ ਵੀ ਪਾਣੀ ਨਹੀਂ ਠਹਿਰਦਾ, ਜਿੰਨਾ ਮਰਜ਼ੀ ਇੱਥੇ ਮੀਂਹ ਦਾ ਪਾਣੀ ਆ ਜਾਵੇ, ਇਸ ਇਹ ਜਿਹੜਾ ਸਰੋਵਰ ਹੈ ਇਹ ਖਾਲੀ ਹੀ ਰਹਿੰਦਾ ਹੈ।
ਤਾਂ ਉਹਨੇ ਫਿਰ ਸ਼ੇਸ਼ਨਾਗ ਚੋਂ ਬਾਹਰ
ਇਹਦੇ ਵਾਸਤੇ ਕੀ ਇਤਿਹਾਸ ਸਾਰਾ ਅਸੀਂ ਆਪ ਜੀ ਨੂੰ ਦੱਸਾਂਗੇ। ਇੱਥੇ ਦੇ ਪੰਡਿਤ ਜੀ ਪੁਜਾਰੀ ਹੈ, ਅਸੀਂ ਉਹਦੇ ਨਾਲ ਵੀ ਗੱਲ ਕਰਾਂਗੇ ਵੀ ਇਹ ਮੰਦਰ ਟੇਢਾ ਕਿਉਂ ਤੇ ਸਰੋਵਰ 'ਚ ਪਾਣੀ ਕਿਉਂ ਨਹੀਂ ਹੈ।
ਇਹ ਇੱਥੇ ਸ਼ੇਸ਼ਨਾਗ ਜੀ ਦਾ ਮੰਦਰ ਹੈ, ਜੋ ਕਿ ਸੋਲ੍ਹਵੀਂ ਸ਼ਤਾਬਦੀ ਤੋਂ ਟੇਢਾ ਹੈ। ਇੱਥੇ ਦੇ ਭਗਤਾਂ ਨੇ ਇਸ ਨੂੰ ਸਹੀ ਕਰਨ ਦੀ ਕੋਸ਼ਿਸ਼ ਕੀਤੀ, ਪਰੰਤੂ ਇਹ ਮੰਦਰ ਸਹੀ ਨਹੀਂ ਹੋ ਪਾਇਆ। ਇਹ ਮੰਦਰ ਟੇਢਾ ਹੈ। ਟੇਢਾ ਕਿਉਂ ਹੈ, ਸਾਰਾ ਅਸੀਂ ਆਪ ਜੀ ਨੂੰ ਦੱਸਾਂਗੇ ਇੱਥੇ। ਪਹਿਲੇ ਸਾਰੇ ਅਸੀਂ ਮੰਦਰ ਆਪ ਜੀ ਨੂੰ ਦਿਖਾਵਾਂਗੇ, ਮੰਦਰ ਕਿਹੋ ਜਿਹਾ ਹੈ। ਬਹੁਤ ਹੀ ਵਧੀਆ ਮੰਦਰ ਹੈ, ਪ੍ਰਾਚੀਨ ਮੰਦਰ, ਹੁਸ਼ਿਆਰਪੁਰ ਦੀਆਂ ਪਹਾੜਾਂ ਦੇ ਵਿੱਚ ਬਿੰਦਰਾਵਨ ਦੇ ਨਾਮ ਨਾਲ ਮਸ਼ਹੂਰ ਹੈ ਮੰਦਰ। ਦੇਖੋ, ਤੁਸੀਂ ਦੇਖਿਆ ਦੂਰ ਦੇਖ ਸਕਦੇ ਹੋ, ਮੰਦਰ ਟੇਢਾ ਇਸ ਵੇਲੇ ਇਹ। ਤੇ ਇੱਥੇ ਸਰੋਵਰ ਦੇ ਆਸ-ਪਾਸ ਕਾਫੀ ਇੱਦਾਂ ਬਰਮੀਆਂ ਹਨ, ਜਿਨ੍ਹਾਂ ਵਿੱਚ ਕਿ ਸ਼ੇਸ਼ਨਾਗ ਰਹਿੰਦੇ ਹਨ। ਇਹ ਇੱਥੇ ਇੱਕ ਪੁਰਾਣਾ ਖੂਹੀ ਵੀ ਹੈ, ਜੇ ਖੂਹੀ ਖੂਹ ਕਹਿੰਦੇ ਆਪਾਂ, ਉਸ ਸਮੇਂ ਦਾ ਖੂਹ ਇੱਥੇ। ਜੋ ਇੱਥੇ ਸਰੋਵਰ ਹੈ, ਉਹ ਪਾਣੀ ਨਾਲ ਕਦੇ ਵੀ ਨਹੀਂ ਭਰਦਾ। ਇੱਥੇ ਇੱਦਾਂ ਦੀ ਮਾਨਤਾ ਹੈ। ਇਹ ਪਾਣੀ ਨਾਲ ਕਿਉਂ ਨਹੀਂ ਭਰਦਾ, ਤਾਂ ਸਾਰਾ ਆਪਾਂ ਆਪ ਜੀ ਨੂੰ ਦੱਸਾਂਗੇ। ਪਹਿਲਾਂ ਅਸੀਂ ਸਾਰਾ ਮੰਦਰ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਇਸ ਜਗ੍ਹਾ ਦੀ। ਬਹੁਤ ਹੀ ਵਧੀਆ ਮੰਦਰ ਹੁਸ਼ਿਆਰਪੁਰ ਦੀਆਂ ਪਹਾੜਾਂ ਵਿੱਚ। ਇਹ ਮੰਦਰ ਕਿੱਥੇ ਹੈ, ਸਾਰਾ ਆਪ ਜੀ ਨੂੰ ਦੱਸਾਂਗੇ। ਜੋ ਵੀ ਮੇਰੀ ਵੀਡੀਓ ਪਹਿਲੀ ਵਾਰ ਵੇਖ ਰਿਹਾ ਹੈ, ਕਿਰਪਾ ਕਰਕੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਸਾਰਾ ਮੰਦਰ ਅਸੀਂ ਆਪ ਜੀ ਨੂੰ ਵਿਖਾਵਾਂਗੇ ਘੁਮਾ ਘੁਮਾ ਕੇ। ਬਹੁਤ ਵਧੀਆ ਮੰਦਰ ਹੈ ਇਹ ਹੁਸ਼ਿਆਰਪੁਰ ਦੀਆਂ ਪਹਾੜਾਂ ਵਿੱਚ। ਸਾਰਾ ਦੱਸਾਂਗੇ ਆਪ ਜੀ ਨੂੰ ਇਹ ਮੰਦਰ ਕਿੱਥੇ ਹੈ। ਤੁਸੀਂ ਮੇਰੀ ਵੀਡੀਓ ਅੰਤ ਤੱਕ ਦੇਖਣਾ ਹੈ ਔਰ ਇਸ ਮੰਦਰ ਦੇ ਇਤਿਹਾਸ ਬਾਰੇ ਵੀ ਦੱਸਾਂਗੇ, ਇਹ ਮੰਦਰ ਟੇਢਾ ਕਿਵੇਂ ਹੋਇਆ ਤੇ ਇੱਥੇ ਜਿਹੜਾ ਸਰੋਵਰ ਹੈ, ਪਾਣੀ ਕਿਉਂ ਨਹੀਂ ਠਹਿਰਦਾ। ਤੇ ਅਸੀਂ ਆਪਾਂ ਹੁਣ ਪੰਡਤ ਜੀ ਦੇ ਨਾਲ ਗੱਲ ਵੀ ਕਰਾਂਗੇ।
ਵਰਿੰਦਾਵਨ ਜੋ ਮੰਦਿਰ ਹੈ ਦਾਤਾਰਪੁਰ ਦੇ ਕੋਲ, ਜਿਹੜੇ ਉੱਥੇ ਦੇ ਪੰਡਿਤ ਜੀ ਹੈਗੇ ਆ, ਪੁਜਾਰੀ ਜੀ ਸ਼੍ਰੀ ਰਾਜੂ ਜੀ ਸ਼ਰਮਾ ਜੀ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਹੜਾ ਇਸ ਮੰਦਿਰ ਦਾ ਇਤਿਹਾਸ ਹੈ, ਉਹਦੇ ਬਾਰੇ ਪੁੱਛਦੇ ਜਾਣਕਾਰੀ ਲੈਂਦੇ ਹਾਂ। ਪੰਡਿਤ ਜੀ ਦੇ ਬਾਰੇ ਕੀ ਕਹਿੰਦੇ ਹਨ?
ਪੰਡਤ ਜੀ ਦਾ ਕਹਿਣਾ ਹੈ, ਇੱਥੇ ਇੱਕ ਸੇਵਕਾ ਆਪਣੇ ਬੱਚੇ ਦੇ ਨਾਲ ਇਸ ਮੰਦਰ 'ਚ ਮੱਥਾ ਟੇਕਣ ਵਾਸਤੇ ਆਈ ਸੀ ਅਤੇ ਉਸਦਾ ਬੱਚਾ ਖੇਡਦਾ ਖੇਡਦਾ ਇੱਥੇ ਸਰੋਵਰ ਦੇ ਵਿੱਚ ਡਿੱਗ ਗਿਆ।
ਨਾਗ ਦੇਵਤਾ ਜੀ ਦਾ ਮੰਦਿਰ ਹੈ। ਅੱਛਾ ਜੀ। ਸ਼ੇਸ਼ ਇੱਥੇ ਗੁਰੂ ਗੋਰਖਨਾਥ ਜੀ ਨੇ ਤਪ ਤੇ ਤੇ ਬੜੀ ਬੜੀ ਦੂਰੋਂ ਜਨਤਾ ਆਉਂਦੀ ਹੈ, ਪੂਜਾ ਪਾਠ ਕਰਦੇ ਆ। ਇੱਥੇ ਨਾਗ ਤਲਾਬ
ਮਾਂ ਦੀ ਮਮਤਾ ਬਿਰਲਾਪ ਕਰਨ ਲੱਗੀ ਆਪਣੇ ਬੱਚੇ ਵਾਸਤੇ।
ਮੰਦਿਰ ਵਿੱਚ ਇੱਕ ਮਾਤਾ ਇੱਥੇ ਮੱਥਾ ਟੇਕਣ ਆਏ, ਮੱਥਾ ਉਹਨਾਂ ਉਹਨਾਂ ਨਾਲ ਕਰਦਾ ਬਾਲਕ ਸੀ।
ਉਹਨੇ ਇੱਥੇ ਮੰਦਰ 'ਤੇ ਭਗਵਾਨ ਅੱਗੇ ਪ੍ਰਾਰਥਨਾ ਕੀਤੀ, ਮੇਰਾ ਬੱਚਾ ਬਚਾ ਲਓ। ਅਤੇ ਕਹਿੰਦੇ ਇੱਕ ਦਿਵਿਆ ਸ਼ਕਤੀ ਨੇ ਆਵਾਜ਼ ਲਗਾਈ ਵੀ ਜਾਂ ਤਾਂ ਤੂੰ ਆਪਣਾ ਬੱਚਾ ਚੁਣ ਲੈ ਜਾਂ ਇਸ ਸਰੋਵਰ ਦਾ ਪਾਣੀ ਚੁਣ ਲੈ।
ਮਾਤਾ ਦਾ ਧਿਆਨ ਨਹੀਂ ਗਿਆ, ਉਹਨਾਂ ਦਾ
ਹੁਣ ਮਾਂ ਦੀ ਮਮਤਾ ਸੀ, ਬੱਚੇ ਵਾਸਤੇ ਮੋਹ ਸੀ ਅਤੇ ਮਾਂ ਦੀ ਮਮਤਾ ਨੇ ਆਪਣੇ ਬੱਚੇ ਨੂੰ ਚੁਣਿਆ ਵੀ ਹੇ ਪ੍ਰਭੂ, ਮੇਰੇ ਬੱਚੇ ਨੂੰ ਬਚਾ ਲਓ, ਮੈਨੂੰ ਮੇਰਾ ਬੱਚਾ ਚਾਹੀਦਾ ਹੈ। ਉੱਥੋਂ ਕਹਿੰਦੇ ਜਿਹੜਾ ਮੰਦਰ ਹੈ ਟੇਢਾ ਹੋਇਆ, ਉੱਥੋਂ ਇੱਕ ਨਾਗ ਦੇਵਤਾ ਨੇ ਫੁੰਕਾਰ ਮਾਰੀ ਅਤੇ ਸਾਰਾ ਪਾਣੀ ਸੁਕਾ ਦਿੱਤਾ।
ਜਿਹੜਾ ਤਲਾਅ ਦੇ ਵਿੱਚ ਪਾਣੀ ਹੈ,
ਅਤੇ ਕਹਿੰਦੇ ਉਦੋਂ ਤੋਂ ਹੀ ਇਹ ਮੰਦਰ ਟੇਢਾ ਹੋ ਗਿਆ ਹੈ ਅਤੇ ਸਰੋਵਰ ਦਾ ਪਾਣੀ ਸਾਰਾ ਸ਼ੇਸ਼ਨਾਗ ਨੇ ਸੁਕਾ ਤਾ ਸੀਗਾ ਤਾਂ ਜੋ ਬੱਚੇ ਦੀ ਜਾਨ ਬਚ ਸਕੇ।
ਚੁਣ ਲੈ, ਜਲ ਨੂੰ ਚੁਣ ਲੈ,
ਉਦੋਂ ਤੋਂ ਲੈ ਕੇ ਅੱਜ ਤੱਕ ਇਸ ਸਰੋਵਰ ਵਿੱਚ ਕਦੇ ਵੀ ਪਾਣੀ ਨਹੀਂ ਭਰਿਆ। ਯੁੱਗ ਸੋਲ੍ਹਵੀਂ ਸ਼ਤਾਬਦੀ ਤੋਂ ਜੇ ਮੰਦਰ ਦਾ ਮੰਦਰ ਟੇਢਾ ਹੀ ਹੈ। ਇੱਥੇ ਸੇਵਕਾਂ ਨੇ ਸੇਵਕਾਂ ਨੇ ਕਈ ਵਾਰੀ ਪ੍ਰਿਆਸ ਕੀਤਾ ਇਸ ਮੰਦਰ ਨੂੰ ਸਹੀ ਕਰਨ ਵਾਸਤੇ, ਪਰੰਤੂ ਇਹ ਮੰਦਰ ਸਹੀ ਨਹੀਂ ਹੋ ਪਾਇਆ। ਸਰੋਵਰ ਦੇ ਵਿੱਚ ਕਦੇ ਵੀ ਇੱਥੇ ਪਾਣੀ ਨਹੀਂ ਭਰਦਾ ਅਤੇ ਇੱਥੇ ਨਾਗ ਪੰਚਮੀ ਦੇ ਦਿਨ ਭਾਰੀ ਮੇਲਾ ਲੱਗਦਾ ਹੈ।
ਪਾਣੀ ਨਹੀਂ ਭਰਦਾ?
ਲੋਕੀ ਦੂਰੋਂ ਦੂਰੋਂ ਇਸ ਜਗ੍ਹਾ 'ਤੇ ਆਉਂਦੇ ਹਨ। ਇਸ ਜਗ੍ਹਾ ਦੀ ਕਾਫੀ ਮਾਨਤਾ ਹੈ।
ਮੀਂਹ ਦਾ ਪਾਣੀ ਪੈਂਦਾ, ਬਾਰਿਸ਼ ਦਾ ਪਾਣੀ ਪਾਣੀ ਆਉਂਦਾ।
ਇਸ ਕਰਕੇ ਉਸ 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 ਦਿਨ ਤੋਂ ਇਹ ਮੰਦਰ ਟੇਢਾ ਹੈ ਅਤੇ ਇਸ ਸਰੋਵਰ ਵਿੱਚ ਪਾਣੀ ਕਦੇ ਨਹੀਂ ਭਰਦਾ। ਇਹ ਇੱਥੇ ਦੀ ਮਾਨਤਾ ਹੈ। ਦੁਨੀਆ ਲੋਕੀ ਦੂਰੋਂ ਦੂਰੋਂ ਇਸ ਮੰਦਰ 'ਤੇ ਆਉਂਦੇ ਮੱਥਾ ਟੇਕਣ ਵਾਸਤੇ। ਇਹ ਜਗ੍ਹਾ ਕਿੱਥੇ ਹੈ? ਇਹ ਜਗ੍ਹਾ ਦਤਾਰਪੁਰ ਤਲਵਾੜੇ ਦੇ ਕੋਲ ਹੈ, ਹੁਸ਼ਿਆਰਪੁਰ ਦੇ ਵਿੱਚ। ਤਲਵਾੜੇ ਦੇ ਕੋਲ ਆਪਾਂ ਉਰੇ ਹੀ ਬੈਰੀਅਲ ਰਸਤਾ ਜਿਹਾ ਮੁੜਦਾ ਹੈ, ਉੱਥੇ ਅਸੀਂ ਮੁੜ ਸਕਦੇ ਹਾਂ। ਦਤਾਰਪੁਰ ਦੇ ਕੋਲ ਇਹ ਜਗ੍ਹਾ ਹੈ ਬਿੰਦਰਾਵਨ, ਹੁਸ਼ਿਆਰਪੁਰ ਦੀਆਂ ਪਹਾੜਾਂ ਵਿੱਚ। ਅਸੀਂ ਉੱਥੇ ਜਾ ਕੇ ਇਸ ਜਗ੍ਹਾ ਦੇ ਦਰਸ਼ਨ ਕਰ ਸਕਦੇ ਹਨ। ਇਹ ਮੰਦਰ ਟੇਢਾ ਮੰਦਰ ਦੇ ਆਪਾਂ ਦਰਸ਼ਨ ਕਰਕੇ ਆਪਣਾ ਜੀਵਨ ਸੁਖਮਈ ਬਣਾ ਸਕਦੇ ਹਾਂ। ਇੱਥੇ ਹਰ ਤਰ੍ਹਾਂ ਦੀ ਮਨੋਕਾਮਨਾ ਇਸ ਮੰਦਰ 'ਚ ਪੂਰੀ ਹੁੰਦੀ ਹੈ ਅਤੇ ਹਰ ਸਾਲ ਨਾਗ ਪੰਚਮੀ ਦੇ ਦਿਨ ਇੱਥੇ ਬਹੁਤ ਭਾਰੀ ਮੇਲਾ ਵੀ ਲੱਗਦਾ ਹੈ।
ਵਾਸਤੇ।
ਅਗਰ ਤੁਸੀਂ ਆਉਣਾ ਚਾਹੋ ਤਾਂ ਇੱਥੇ ਤੁਸੀਂ ਆ ਸਕਦੇ ਹੋ। ਇੱਥੇ ਰੁਦਰਾਕਸ਼ ਦਾ ਪੇੜ ਵੀ ਲੱਗਿਆ ਹੋਇਆ ਇਸ ਜਗ੍ਹਾ 'ਤੇ, ਇਸ ਹੁਸ਼ਿਆਰਪੁਰ ਦੀਆਂ ਪਹਾੜਾਂ ਦੇ ਵਿੱਚ ਰੁਦਰਾਕਸ਼ ਦਾ ਪੇੜ। ਮੈਂ ਪਹਿਲੀ ਵੀ ਇੱਕ ਸ਼ੋਰਟ ਵੀਡੀਓ ਪਾਈ ਸੀ, ਹੁਸ਼ਿਆਰਪੁਰ ਦੀ ਪਹਾੜਾਂ ਵਿੱਚ ਰੁਦਰਾਕਸ਼ ਦਾ ਪੇੜ, ਇਹ ਇਸ ਜਗ੍ਹਾ 'ਤੇ ਹੀ ਹੈ। ਅਤੇ ਇਹ ਫਿਰ ਮੈਂ ਦੱਸ ਰਿਹਾ ਤੁਹਾਨੂੰ ਆਪ ਜੀ ਨੂੰ, ਇਹ ਮੰਦਰ ਤਲਵਾੜੇ ਦੇ ਕੋਲ ਦਤਾਰਪੁਰ ਪਿੰਡ ਦੇ ਕੋਲ ਹੈ ਬਿੰਦਰਾਵਨ ਮੰਦਰ। ਤੁਸੀਂ ਤਲਵਾੜੇ ਦੇ ਉਰੇ ਬੈਰੀਅਲ ਦੇ ਕੋਲ ਰਸਤਾ ਮੁੜਦਾ ਹੈ, ਉੱਥੇ ਕਿਸੇ ਨੂੰ ਪੁੱਛ ਸਕਦੇ ਹੋ ਆਪਾਂ ਵੀ ਦਤਾਰਪੁਰ ਵਾਲੇ ਜਾਣਾ, ਇਸ ਜਗ੍ਹਾ 'ਤੇ ਜਾਣਾ, ਤੁਸੀਂ ਇੱਥੇ ਆਰਾਮ ਨਾਲ ਪਹੁੰਚ ਸਕਦੇ ਹੋ ਇਸ ਮੰਦਰ 'ਤੇ। ਅਗਰ ਆਪ ਜੀ ਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਆਪ ਜੀ ਨੂੰ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਪ੍ਰਾਚੀਨ ਸ਼ੇਸ਼ਨਾਗ ਮੰਦਰ, ਬਿੰਦਰਾਵਨ ਧਾਮ, ਦਤਾਰਪੁਰ ਸਾਈਡ, ਤਲਵਾੜੇ ਦੇ ਕੋਲ ਹੈ ਜੀ।